ਹਾਂ ਹਾਂ ਹਾਂ, ਇੱਥੇ ਸਿਆਪਾ ਇੱਥੇ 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 ਰੱਖ।
ਚੁੱਪ ਰਹਿ। ਆਇਓ ਵੀ ਆਇਓ, ਦੇਖ ਲਓ, ਆ ਵੇਖ ਲਓ, ਧਰਮਿੰਦਰ ਚੜ ਗਿਆ ਟਰਾਂਸਫਾਰਮ ਤੇ ਤੇ ਕਹਿੰਦਾ ਮੈਂ ਹੈਗਾ ਮਰਨਾ ਅੱਜ, ਤੇ ਜਾਂ ਮੈਨੂੰ ਪੈਗ ਲਵਾ ਦਿਓ। ਸ਼ੇਅਰ ਕਰੋ ਸਾਰੇ, ਅੱਗੇ ਵੀ ਦੇਖਣ। ਮੰਨਦਾ ਹੀ ਨਹੀਂ ਕਿਸੇ ਦੀ ਇਹ। ਹੁਣ ਕੀ ਕਰੀਏ, ਵੀਡੀਓ ਬਣਾਉਣੀ ਪੈਣੀ ਹੈ। ਕਰਦਾ ਡਰਾਮੇ ਆ। ਟਰਾਂਸਫਾਰਮ ਤੇ ਚੜ ਗਿਆ। ਆਹ ਵੇਖ ਲਓ, ਕਹਿੰਦਾ ਪੈਗ ਲਵਾਓ। ਗਲਾਸ ਵੀ ਮੰਗੀ ਜਾਂਦਾ ਉੱਤੇ, ਦਾਰੂ ਦੀ ਬੋਤਲ ਰੱਖੀ ਬੈਠਾ।
ਉਹ ਗਲਾਸ ਵੀ ਲੈ ਗਏ।
ਉਹ ਗਲਾਸ ਵੀ ਆ ਗਿਆ। ਆਹ ਵੇਖੋ ਬਈ, ਐਂ ਦਾਰੂ ਪੀਤੀ ਜਾਂਦੀ ਆ। ਕਹਿੰਦਾ ਜਾਂ ਦਾਰੂ ਪਿਆਓ ਫੇਰ ਉਤਰੂ। ਆਹ ਆਹ ਵੇਖੋ, ਵੇਖੋ ਪੈਗ ਲੱਗ ਰਿਹਾ।
ਛੋਲੇ ਖਾਣ ਚੱਲਦੀ ਅੱਜ।
ਛੋਲੇ ਚੱਲ ਵੀ ਅੱਜ ਤਾਂ ਬਈ, ਧਰਮਿੰਦਰ ਵਾਲਾ ਕੰਮ ਆ। ਉਹ ਟੈਂਕੀ ਤੇ ਜਿਹੜਾ ਸੀ ਉਹ ਜੱਗੀ ਵੀਰੇ, ਮੈਂ ਲਾਇਆ ਸੀ, ਲੈਂਦਾ ਹੀ ਨਹੀਂ। ਹੁਣ ਕੀ ਕਰੀਏ? ਉਹ ਕਹਿੰਦਾ ਪੈਗ ਲਾ ਲੈਂਦਾ, ਫਿਰ ਮੈਂ ਆਪ ਹੀ ਥੱਲੇ ਆ ਜਾਣਾ। ਆਹੋ ਆਹੋ, ਆਪਣੇ ਪਿੰਡ ਦੇ ਹੀ ਆ। ਆਇਆ ਇੱਥੇ ਹੀ ਆਇਆ ਆਇਆ ਵੇਖੀ ਫੋਨ ਹਾਲਾ ਵੇਖੀ। ਬਾਈ ਲਾਈਟ ਕਟਾਈ ਹੋਈ ਆ। ਆਹੋ, ਦੂਜੇ ਟਰਾਂਸਫਾਰਮ ਤੋਂ ਬੰਦ ਕੀਤੀ ਹੋਈ ਆ ਲਾਈਟ। ਕੋਈ ਨੀ ਕੋਈ ਨੀ, ਆਏ ਨੀ ਇੰਨੀ ਛੇਤੀ ਨੀ ਮਰਨ ਦਿੰਦੇ ਇਹਨੂੰ। ਵੀ ਵੇਖੀ ਚੱਲੋ ਇਹਦੇ ਯਾਰ, ਸ਼ੁਗਲੀਆਂ ਸੁਣੋ ਇਹਦੀਆਂ। ਹੁਣ ਇਹਨੇ ਮੀਟ ਮੰਗਾਉਣਾ ਤੇ ਉਹ ਚੱਕ ਵੀ ਦਾਰੂ ਦੀ ਬੋਤਲ ਵੀ ਛੱਡਤੀ। ਆ ਗਿਆ ਓਏ, ਆ ਗਿਆ। ਲਓ ਬਈ, ਉਤਰਿਆ। ਲਓ ਬਈ, ਸੁੱਚ ਚੱਕਤੀ ਆ, ਵੇਖ ਲਓ ਇਹਨਾਂ ਨੇ ਹੁਣ ਲਾਈ ਸੁੱਚ।
ਮਾੜਾ ਹਾਲ ਆ ਬਈ ਦੁਨੀਆ ਦਾ। ਲਿਆਉਨੇ ਆ ਚਿਕਨ ਇਹਦੇ ਵਾਸਤੇ, ਕੋਈ ਨਹੀਂ ਚਾਵਲਾ।
ਬਸ ਐਂਡ ਕਰ।
ਚਲੋ ਠੀਕ ਆ, ਬਸ ਸਰ ਗਿਆ ਲੋਕਾਂ ਦਾ ਬਈ ਇਹਨਾਂ ਦਾ।
ਦੀ ਐਂਡ ਕਰ। ਚੱਲ ਮਾਰ ਲਾ ਦੇ ਭੇਡੋ ਜੀ ਇੱਥੇ ਖੜੀਆਂ ਨੇ। ਸਹੀ ਗੱਲ ਆ ਵੀ ਤੁਸੀਂ ਕੀ ਲੈਣਾ। ਬਸੰਤੀ ਮੰਨ ਕੇ ਉੱਤਰ ਗਿਆ ਏ।
ਬਸੰਤੀ ਗਈ ਮੰਨ ਤੇ ਉਤਰ ਗਿਆ, ਮਾਸੀ ਲੈ ਗਈ ਉਹਨੂੰ ਤਾਰ ਕੇ।
ਉੱਤਰ ਗਿਆ।
ਹਾਂ,
ਮੈਂ ਕਿਹਾ ਮਾਸੀ ਤਾਰ ਕੇ ਲੈ ਗਈ। ਤੁਸੀਂ ਦੱਸ ਦਿਓ ਜੀ ਕੋਈ ਵਿਚਾਰ ਇਹਨਾਂ ਬਾਰੇ, ਇਹ ਕਾਹਤੋਂ ਚੜੇ ਸੀਗੇ, ਕਾਹਤੋਂ ਚੜੇ?
ਅਸੀਂ ਸਾਨੂੰ ਕੀ ਪਤਾ ਕੀ ਇਹਨਾਂ ਦਾ ਘਰ ਦਾ ਮਾਮਲਾ ਖਣੀ ਵਿਆਹ ਤੋਂ ਅੱਕਿਆ ਫਿਰਦਾ ਖਣੀ ਸਾਨੂੰ ਕੀ ਖਬਰ, ਕੀ ਪਤਾ ਹੁਣ ਸਾਨੂੰ।
ਵਿਆਹ ਦਾ ਕਰਕੇ ਪਤਾ ਕਰੀਦਾ ਹੁੰਦਾ ਨਾ ਮੁੰਡਾ ਕਿਸੇ ਦਾ।
ਜਾਂ ਪਹਿਲਾਂ ਟੈਕਸੀਆਂ ਟੈਕਸੀਆਂ ਨਹੀਂ ਚੜਾਉਂਦੀਆਂ, ਇੱਧਰ ਹੋ ਜਾ ਗਾਂ ਵੀ ਪਤਾ ਹੁੰਦਾ, ਪਤਾ ਸਾਰਾ ਹੀ ਕੀ ਹੋ ਗਿਆ, ਸਰਬਾਰ ਲੱਗਾ ਹੁੰਦਾ।
ਸਹੀ ਹੈ, ਚਲੋ ਕੋਈ ਨੀ।
ਇਹ ਨੀ ਆਪਾਂ ਨੂੰ ਕੀ ਪਿਆ ਕਿ ਨਹੀਂ, ਹੋਰ ਕੀ ਦਾ ਕਿਸੇ ਦਾ ਬਲੇ, ਕਿਸੇ ਦਾ ਕੋਈ ਸੜੇ, ਕਿਸੇ ਯਾਰਾਂ ਦਾ।
ਘਰੋਂ ਲੜ ਕੇ ਆ ਜਾਂਦੇ। ਇਹ ਛੋਲੇ ਫਿਲਮ ਵਾਲਾ ਕੰਮ ਹੋ ਗਿਆ ਨਾ, ਜਿਵੇਂ ਧਰਮਿੰਦਰ ਚੜਿਆ ਆਈ ਆ ਬਸੰਤੀ ਦਾ ਕਰਕੇ।
ਹਾਂ ਹਾਂ ਹਾਂ,
ਹਾਂ, ਉਹ ਕੰਮ ਹੋ ਗਿਆ, ਇਹ ਵੀ ਬਸੰਤੀ ਬਸੰਤੀ ਦਾ ਕਰਕੇ ਚੜ ਗਿਆ।
ਨਾ ਨਾ ਆਪਾਂ ਨੂੰ ਲੱਗਦਾ, ਆਪਾਂ ਨੂੰ ਸਾਰੇ ਇਹ ਚੰਗੇ ਨਹੀਂ ਕੰਮ
ਚਲੋ ਕੋਈ ਨੀ। ਆ ਵੇ ਲੋ ਬਈ, ਮਸ਼ਹੂਰੀਆਂ ਆ ਗਈਆਂ ਵਿੱਚ।
ਆਪਾਂ ਨੂੰ। ਦੇਖੋ ਚੂੜੀ ਭਰੀ ਜਾਂਦੀ ਆ।
ਸਰ ਗਿਆ ਬਈ, ਸਰ ਗਿਆ ਲੋਕਾਂ ਦਾ। ਆ ਗੱਗੇ ਬਈ ਆਈ ਮਾੜਾ ਆ। ਮੁੰਡਾ ਕਦੋਂ ਤਾਂ ਚੜਿਆ ਸੀ? ਦੱਸ ਦੇ, ਤੁਹਾਨੂੰ ਵੀ ਨੀ ਪਤਾ। ਚਲੋ ਠੀਕ ਹੈ, ਚਲੋ ਬਈ ਠੀਕ ਆ। ਸਾਨੂੰ ਤਾਂ ਆਪ ਨੀ ਪਤਾ ਕਿਉਂ ਚੜਿਆ ਸੀ, ਮੰਨੀ ਨੀ ਪਰ ਸਾਡੀ, ਤਾਂ ਕਰਕੇ ਵੀਡੀਓ ਬਣਾ ਲਈ।
ਚੱਲ ਠੀਕ।